ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਪ੍ਰਧਾਨ, ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਜੀ ਔਰ ਉਪਸਥਿਤ ਪੱਤਰਕਾਰ ਬੰਧੂਓ, ਮੈਂ ਤੁਹਾਨੂੰ ਨਮਸਕਾਰ ਕਰਨਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬਠਿੰਡਾ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ। ਤੇ ਅੱਜ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਕਿਉਂਕਿ ਅੱਜ ਜੋ 4 ਸਾਲ ਕਾਲਾ ਅਧਿਆਇ ਇਤਿਹਾਸ ਦਾ ਲਿਖਿਆ ਗਿਆ ਪੰਜਾਬ ਦਾ, ਜਦ ਦਾ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਆ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਹਾਂ, ਗਲਤੀ ਕਰ ਬੈਠੇ ਹਾਂ, ਜਿਹਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ। ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹੜ੍ਹਾਂ 'ਚ ਵਹਿ ਗਿਆ, ਉੱਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ਿਆਂ 'ਚ ਵਹਿ ਗਿਆ, ਔਰ ਉੱਥੇ ਹੀ ਪੰਜਾਬ ਜਿਹੜਾ ਹੈ ਉਹ ਭ੍ਰਸ਼ਟਾਚਾਰ 'ਚ ਆਮ ਆਦਮੀ ਪਾਰਟੀ ਵਾਲਿਆਂ ਦੇ ਵਹਿ ਗਿਆ। 4 ਲੱਖ ਕਰੋੜ ਦਾ ਕਰਜ਼ਾਈ ਕਰਤਾ ਪੰਜਾਬ ਨੂੰ। ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ, ਤੁਸੀਂ ਇਹ ਮੰਨ ਕੇ ਚੱਲੋ, ਇਹ ਆਮ ਆਦਮੀ ਪਾਰਟੀ ਦੇ ਕਰਕੇ 1.25 ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੋਣ ਤੇ ਹੀ ਹੋ ਜਾਂਦਾ। ਸਾਡੀ ਜਿਹੜੀ 3.25 ਕਰੋੜ ਦੀ ਆਬਾਦੀ ਹੈ ਜੀ, ਇਹ ਬੜਾ ਮਹੱਤਵਪੂਰਨ ਤੱਥ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ, ਉਹਦੇ ਨਾਲ ਪੈਦਾ ਹੁੰਦਿਆਂ ਹੀ ਬੱਚਾ ਜਿਹੜਾ ਹੈ 1.25 ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ। ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ, ਉਹਦੇ ਤੇ ਗ੍ਰਹਿਣ ਬੰਨ੍ਹ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਹੈ। ਅੱਜ ਜਿਹੜਾ ਵਿਸ਼ੇ ਹੈ ਸਾਡਾ ਕਿ misgovernance and failure of this Aam Aadmi Party regarding all this losses due to floods। ਜਿਹੜਾ ਇਹ ਬਾੜ੍ਹ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ੍ਹ ਦੇ ਨੁਕਸਾਨ ਵਿੱਚ ਆ ਗਈ, ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ, ਉਹਨਾਂ ਦੀ ਸਰਕਾਰ ਦੀ ਨਾਕਾਮੀ, ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ, ਜਿਹਦੇ ਕਰਕੇ ਅੱਜ ਕਿਸਾਨ ਸੜਕਾਂ ਤੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਉਣ ਵਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ, ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਢਹਿ ਗਏ ਨੇ, ਸੜਕਾਂ ਟੁੱਟ ਗਈਆਂ ਨੇ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੇਵਲ ਇੱਕ ਹੈ, ਭਗਵੰਤ ਮਾਨ ਜੀ ਦੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਕੇਂਦਰ ਜਿਹੜਾ ਹੈ, ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ। ਹੜ੍ਹਾਂ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ੍ਹ ਤੋਂ, ਹੜ੍ਹਾਂ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ। ਔਰ 12,500 ਕਰੋੜ ਰੁਪਇਆ ਜਿਹੜਾ ਕਿ SDRF ਦਾ ਸੀ, ਡਿਜ਼ਾਸਟਰ ਮੈਨੇਜਮੈਂਟ ਦਾ, ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ, ਉਹ ਪੰਜਾਬ ਸਰਕਾਰ ਕੋਲ ਪਿਆ ਸੀ। ਪਹਿਲੇ ਤਾਂ ਮੁਕਰ ਗਏ ਭਗਵੰਤ ਮਾਨ ਜੀ, ਪਰ ਜਿਹੜੀ ਕੈਗ ਹੈ, ਜਿਹੜੀ ਹਿਸਾਬ ਰੱਖਦੀ ਹੈ ਦੇਸ਼ ਦੀ, ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ, ਤੇ ਇਹਨਾਂ ਦਾ ਚਿਹਰਾ ਸਾਫ਼ ਹੋ ਗਿਆ ਔਰ ਇਹਨਾਂ ਨੇ ਉਹ 12,500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ। ਹਿਸਾਬ ਕਿੱਥੋਂ ਦੇਣਗੇ ਉਹ? ਜਾਂ ਤੇ ਉਹ ਇਹਨਾਂ ਦੇ ਐਡਵਰਟਾਈਜ਼ਮੈਂਟ ਤੇ ਹਰ ਜਗ੍ਹਾ ਤੇ ਬੋਰਡ ਲਾਈ ਬੈਠੇ ਨੇ ਆਪਣੇ, ਲੋਕੀ ਅੱਕ ਗਏ ਨੇ, ਨਫ਼ਰਤ ਕਰਦੇ ਨੇ ਇਹਨਾਂ ਦੀ ਸ਼ਕਲਾਂ ਤੋਂ, ਪਰ ਇਹ ਬੋਰਡ ਲਾਉਣ ਤੋਂ ਬਾਜ਼ ਨਹੀਂ ਆਉਂਦੇ। ਜਾਂ ਇਹਨਾਂ ਦੀ ਹਵਾਈ ਯਾਤਰਾਵਾਂ, ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਫਿਰਦੇ ਨੇ, ਉਹਦੇ ਹੀ ਜੋ ਪੈਸਾ ਲੱਗ ਗਿਆ ਲੱਗਦਾ 12,500 ਕਰੋੜ ਰੁਪਇਆ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਇੱਥੇ, ਉੱਥੋਂ ਹਾਰ ਕੇ ਬੁਰੀ ਤਰ੍ਹਾਂ ਅੱਜ ਪੰਜਾਬ ਹੀ ਡੇਰਾ ਲਾਈ ਬੈਠੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12,500 ਕਰੋੜ ਜਿਹੜਾ ਹੈ, ਉਹ ਲੱਗ ਗਿਆ। ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਸ਼ਟਾਚਾਰ ਦੀ ਉਹ ਬਲੀ ਚੜ੍ਹ ਗਿਆ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ। ਝੂਠਾ ਲਾਰਾ, ਝੂਠਾ ਵਾਅਦਾ, ਤੇ ਵਿਕਾਸ ਕਿਹਦਾ ਹੋ ਗਿਆ? ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ। ਅੱਜ ਜਿਹੜਾ ਇਹਨਾਂ ਦਾ ਵਰਕਰ ਸੀ ਜਾਂ MLA ਸੀ ਜਾਂ ਮਿਨਿਸਟਰ ਸੀ, ਜਿਹੜਾ ਸਾਈਕਲ ਤੇ ਤੁਰਦਾ ਸੀ, ਜਿਹੜਾ ਮੋਬਾਈਲ ਠੀਕ ਕਰਦਾ ਸੀ, ਜਿਹੜਾ ਰੇਹੜੀ ਲਾਉਂਦਾ ਸੀ, ਉਹ ਅੱਜ ਬੰਗਲਿਆਂ 'ਚ ਪਹੁੰਚ ਗਿਆ। ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ। ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਸ਼ਟਾਚਾਰ ਕਰ। ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਕਿ ਅੱਜ ਹੜ੍ਹਾਂ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ 'ਚ ਕੋਈ ਪਤਾ ਹੁੰਦਾ ਮੌਨਸੂਨ ਆਣੀ ਹੈ, ਔਰ ਐਤਕੀ ਤੇ ਜੋ ਭਵਿੱਖਬਾਣੀ ਸੀ, ਜੋ ਪ੍ਰੈਡਿਕਸ਼ਨ ਸੀ, ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਉਣ ਵਾਲੀ ਹੈ। ਇਹ ਹੋਰ ਜ਼ਿਆਦਾ ਵੱਡਾ ਅਲਾਰਮਿੰਗ ਸਿਚੁਏਸ਼ਨ ਸੀ। ਪਰ ਹਰ ਵਾਰੀ ਬੈਠਕ ਜਨਵਰੀ ਦੇ ਮਹੀਨੇ 'ਚ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਲੈਂਦੇ ਨੇ, ਅਧਿਕਾਰੀ ਲੈਂਦੇ ਨੇ, ਔਰ ਉਹਦੇ ਵਿੱਚ ਬਾੜ੍ਹ ਤੋਂ, ਫਲੱਡਸ ਤੋਂ ਬਚਣ ਦੇ ਉਪਰਾਲੇ ਸੋਚੇ ਜਾਂਦੇ ਨੇ। ਉਹਨਾਂ ਲਈ ਐਲੋਕੇਸ਼ਨ ਹੁੰਦੀ ਹੈ ਬਜਟ ਦੀ, ਉਹਨਾਂ ਲਈ ਟੈਂਡਰਿੰਗ ਹੁੰਦੀ ਹੈ, ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਸ ਵੇਲੇ ਫਲੱਡਸ ਦਾ ਮੌਸਮ ਆਂਦਾ ਹੈ, ਬਰਸਾਤ ਦਾ ਮੌਸਮ ਆਂਦਾ ਹੈ, ਤੇ ਉਸ ਵੇਲੇ ਨੁਕਸਾਨ ਨਾ ਹੋਏ। ਪਰ ਇਹ ਆਮ ਆਦਮੀ ਪਾਰਟੀ, ਇਹਨਾਂ ਨੇ 2023 ਦੇ ਫਲੱਡਸ ਵੀ ਦੇਖੇ, ਕਿੱਡਾ ਵੱਡਾ ਨੁਕਸਾਨ ਹੋਇਆ, ਪਰ ਇਹ ਜਾਗੇ ਨਹੀਂ, ਇਹ ਉਸ ਵੇਲੇ ਵੀ ਸੁੱਤੇ ਰਹੇ। ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ 'ਚ, ਇਹ ਫਲੱਡ ਨੂੰ ਰਿਲੀਫ ਦੇਣ ਲਈ ਲੋਕਾਂ ਨੂੰ, ਡਿਜ਼ਾਸਟਰ ਮੈਨੇਜਮੈਂਟ ਦੀ, ਆਪਦਾ ਪ੍ਰਬੰਧਨ ਦੀ, ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਦੇ ਵਿੱਚ। ਔਰ ਮਈ ਦੇ ਮਹੀਨੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ 15 ਦਿਨਾਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਪ੍ਰਬੰਧਨ ਕਦੋਂ ਹੋਣਾ ਸੀ? ਤੇ ਉਹਦੇ ਕਰਕੇ ਹੀ ਅੱਜ ਐਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ, ਕੇਵਲ ਕਿਸਾਨਾਂ ਦਾ ਨਹੀਂ ਹੋਇਆ, ਸਾਰੇ ਵਪਾਰੀਆਂ ਦਾ ਹੋ ਗਿਆ, ਉਦਯੋਗਪਤੀਆਂ ਦਾ ਹੋ ਗਿਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਘਰ ਚੱਲਦਾ ਹੈ। ਪੰਜਾਬ ਇੱਕ ਕਿਸਾਨ ਬਹੁਲ ਪ੍ਰਦੇਸ਼ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ, ਦਾ ਮਤਲਬ ਪੰਜਾਬ ਬਰਬਾਦ ਹੋਇਆ ਬੈਠਾ। ਔਰ ਉਹਦੀ ਜ਼ਿੰਮੇਵਾਰ ਕੌਣ ਹੈ? ਕੇਵਲ ਬਾਈ ਕੇਵਲ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ, ਉਹਦਾ ਇਹ ਮਤਲਬ ਹੁੰਦਾ ਹੈ ਕਿ ਜਿੰਨੇ ਤੁਹਾਡੇ ਨਦੀਆਂ ਨੇ, ਨਾਲੇ ਨੇ, ਬੰਨ੍ਹ ਨੇ, ਬੰਨ੍ਹ ਪ੍ਰੋਟੈਕਸ਼ਨ ਜਿਹੜੇ ਬਣਾਏ ਜਾਂਦੇ ਨੇ, ਬੰਨ੍ਹ ਜਿਹੜੇ ਰਿਲੀਫ ਲਈ, ਕਿ ਜਿਹੜਾ ਇੱਕ ਤੇ ਵੱਡੇ ਡੈਮ ਹੁੰਦੇ ਨੇ, ਇੱਕ ਛੋਟੇ ਡੈਮ ਬਣਾਏ ਜਾਂਦੇ ਨੇ, ਛੋਟੇ ਬੰਨ੍ਹ ਬਣਾਏ ਜਾਂਦੇ ਨੇ ਤਾਂ ਕਿ ਰਿਲੀਫ ਲਿੱਤਾ ਜਾਏ। ਨਾ ਤੇ ਇਹਨਾਂ ਨੇ ਨਹਿਰਾਂ ਦੀ ਸਫਾਈ ਕਰਾਈ, ਨਾ ਇਹਨਾਂ ਨੇ ਜਿਹੜੇ ਉਹ ਬੰਨ੍ਹ ਸੀ ਉਹ ਰਿਪੇਅਰ ਕਰਾਏ, ਨਾ ਹੀ ਇਹਨਾਂ ਨੇ ਡਿਸਿਲਟ ਕਰਾਈ। ਆਪਣੇ ਮੇਨ ਜਿਹੜਾ ਹੁਣ ਰਣਜੀਤ ਸਾਗਰ ਡੈਮ ਹੈ, ਉਹ ਟੋਟਲ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਹੈ। ਅੱਜ ਮਾਧੋਪੁਰ ਜਿਹੜਾ ਸਭ ਤੋਂ ਵੱਡਾ ਵਾਟਰ ਰਿਲੀਜ਼ਿੰਗ ਸਟੇਸ਼ਨ ਹੈ, ਉਹਦੇ ਗੇਟਾਂ ਦੀ ਰਿਪੇਅਰ ਹੋਣੀ ਚਾਹੀਦੀ ਸੀ। ਹੋਇਆ ਕੀ ਕਿ ਗੇਟ ਜਿਸ ਵੇਲੇ ਪਹਿਲੇ ਤੇ ਇਹਨਾਂ ਨੇ ਵਾਟਰ ਮੈਨੇਜਮੈਂਟ ਨਹੀਂ ਕੀਤੀ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ। ਜਦੋਂ ਪਤਾ ਸੀ ਕਿ ਇੰਨੀ ਵੱਡੇ ਹੜ੍ਹ ਆਉਣ ਵਾਲੇ ਨੇ, ਇੰਨੀ ਵੱਡੀ ਬਾੜ੍ਹ ਆਉਣ ਵਾਲੀ ਹੈ, ਤੇ ਇਹਨਾਂ ਨੂੰ ਪੀਰੀਓਡਿਕਲੀ ਫੇਜ਼ਿਸ ਦੇ ਵਿੱਚ ਇਹਨਾਂ ਨੂੰ ਪਾਣੀ ਛੱਡਦੇ ਰਹਿਣਾ ਚਾਹੀਦਾ ਸੀ ਤਾਂ ਕਿ ਪਾਣੀ ਦਾ ਲੈਵਲ ਘਟੇ। ਇਹਨਾਂ ਨੇ ਪਾਣੀ ਨਹੀਂ ਛੱਡਿਆ, ਉੱਥੇ ਪਾਣੀ ਜਿਹੜਾ ਹੈ ਉਹ ਸਾਰਾ ਹੀ ਪਾਣੀ ਜਮ੍ਹਾਂ ਹੁੰਦਾ ਰਿਹਾ।
ਔਰ ਉਹਦਾ ਕਾਰਨ ਕਿ ਜਿਸ ਵੇਲੇ ਬਰਸਾਤ ਹੋਈ ਤੇ ਇੱਕਦਮ ਬਾੜ੍ਹ ਦੀ, ਹੜ੍ਹ ਦੀ, ਫਲੱਡ ਦੀ ਸਿਚੁਏਸ਼ਨ ਬਣ ਗਈ। ਦੂਜਾ, ਅੱਜ ਰਣਜੀਤ ਸਾਗਰ ਡੈਮ 25% ਸਿਲਟ ਜਮੀ ਹੈ, ਗਾਰ ਜਮੀ ਹੈ ਉਹਦੇ 'ਚ, ਔਰ ਉਹ ਗਾਰ ਕਰਕੇ ਲੈਵਲ ਤੋਂ ਉੱਪਰ ਆਣਾ ਹੀ ਸੀ। ਔਰ ਇਹਨਾਂ ਦੀ ਮਿਸਮੈਨੇਜਮੈਂਟ ਕਰਕੇ ਜਿਸ ਵੇਲੇ ਪਾਣੀ ਨੂੰ ਛੱਡਿਆ ਤੇ ਕੁਝ ਗੇਟ ਖੁੱਲ੍ਹੇ ਨਹੀਂ ਤੇ ਉਹ ਗੇਟ ਹੀ ਟੁੱਟ ਗਏ ਔਰ ਜ਼ਬਰਦਸਤ ਪਾਣੀ ਦੀ ਨਿਕਾਸੀ ਹੋਈ, ਜਿਹਨੇ ਇਹ ਜਿਹੜਾ ਵੱਡਾ ਨੁਕਸਾਨ ਹੈ ਇਹ ਕੀਤਾ ਔਰ ਜਿਹਦੀ ਜ਼ਿੰਮੇਵਾਰ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਕੇਂਦਰ ਸਰਕਾਰ ਵੱਲ ਦੇਖਦੇ ਨੇ। ਅੱਜ ਇਹ ਰਿਕਾਰਡ ਤੇ ਹੈ ਕਿ ਜਿਹੜੇ ਕੇਜਰੀਵਾਲ ਜੀ, ਸਿਸੋਦੀਆ ਜੀ, ਜੈਨ ਜੀ, ਸੰਜੇ ਸਿੰਘ ਜੀ ਡੇਰਾ ਲਾਈ ਬੈਠੇ ਸੀ, ਕਿਉਂਕਿ ਇਹ ਹੁਣ ਆਮ ਆਦਮੀ ਦੇ ਰਹੇ ਨਹੀਂ, ਇਹ ਤੇ ਖਾਸ ਆਦਮੀ ਨੇ। ਦਿੱਲੀ ਦੇ ਬੰਗਲੇ ਖੋਹੇ ਗਏ ਤੇ ਪੰਜਾਬ ਦੇ ਆ ਕੇ ਬੰਗਲੇ ਇਹਨਾਂ ਨੇ ਆ ਕੇ ਉਹਨਾਂ ਤੇ ਕਬਜ਼ਾ ਕਰ ਲਿਆ। ਪੰਜਾਬ ਦੀਆਂ ਜਿਹੜਾ ਟੈਕਸਾਂ ਦੀ ਕਮਾਈ ਸੀ ਲੋਕਾਂ ਦੀ, ਉਹਦੇ ਨਾਲ ਗੱਡੀਆਂ ਤੇ ਮੌਜ ਮਸਤੀ ਸ਼ੁਰੂ ਕਰ ਦਿੱਤੀ। ਪਰ ਜਦੋਂ ਪੰਜਾਬ ਤੇ ਵਿਪਦਾ ਆਈ, ਜਦੋਂ ਪੰਜਾਬ ਤੇ ਹੜ੍ਹ ਆਏ, ਪੰਜਾਬ ਤੇ ਬਾੜ੍ਹ ਆਈ, ਤੇ ਸਾਰੇ ਲੀਡਰ ਭੱਜ ਗਏ। ਨਾ ਇੱਥੇ ਕੇਜਰੀਵਾਲ ਨਜ਼ਰ ਆਏ, ਉਹ ਵੀ ਨਿਕਲ ਗਏ। ਨਾ ਇੱਥੇ ਸਿਸੋਦੀਆ ਜੀ ਨਜ਼ਰ ਆਏ, ਉਹ ਵੀ ਨਿਕਲ ਗਏ। ਨਾ ਇੱਥੇ ਜੈਨ ਜੀ ਨਜ਼ਰ ਆਏ, ਉਹ ਵੀ ਨਿਕਲ ਗਏ। ਤੇ ਮਾਨ ਜੀ ਜਿਹੜੇ ਸੀ, ਉਹ ਹਸਪਤਾਲ ਜਾ ਪਹੁੰਚੇ। ਲੀਡਰਲੈਸ ਹੋ ਗਿਆ ਪੰਜਾਬ, ਜਦੋਂ ਮੈਨੇਜਮੈਂਟ ਪਹਿਲੇ ਕੀਤੀ ਨਹੀਂ ਔਰ ਜਦੋਂ ਡਿਜ਼ਾਸਟਰ ਆ ਗਿਆ ਤੇ ਐਸਕੇਪ ਕਰਕੇ ਨਿਕਲ ਗਏ। ਉਦਾਂ ਹੀ ਕਾਂਗਰਸ ਪਾਰਟੀ ਹੈ ਕਿ ਜਿਨ੍ਹਾਂ ਦਾ ਡਿਊਟੀ ਲੱਗੀ ਸੀਗੀ ਆਪੋਜੀਸ਼ਨ ਦੀ ਕਿ ਅਸੀਂ ਲੋਕਾਂ ਨੂੰ ਸਰਕਾਰ ਦੇ ਮਾੜੇ ਕੰਮਾਂ ਤੋਂ ਬਚਾਵਾਂਗੇ, ਤੇ ਕਾਂਗਰਸ ਦਾ ਲੀਡਰ ਰਾਹੁਲ ਗਾਂਧੀ ਮਲੇਸ਼ੀਆ ਚਲਾ ਗਿਆ ਛੁੱਟੀਆਂ ਮਨਾਉਣ ਦੇ ਲਈ। ਜਿਸ ਵੇਲੇ ਹੜ੍ਹਾਂ 'ਚ ਲੋਕ ਤੜਫ ਰਹੇ ਸੀ ਤੇ ਕੰਮ ਕੌਣ ਆਇਆ? ਕੇਵਲ ਬਾਈ ਕੇਵਲ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਮੇਰੇ ਤੇ ਵੀ ਡਿਊਟੀ ਲੱਗੀ, ਸਾਡੇ ਜਾਖੜ ਸਾਹਿਬ ਵੀ, ਅਸ਼ਵਨੀ ਜੀ ਵੀ, ਸਾਰੇ ਹੀ ਸੀਨੀਅਰ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ ਲੋਕਾਂ ਦੇ ਨਾਲ ਹੜ੍ਹਾਂ ਦੇ ਵਿੱਚ ਜਾ ਕੇ ਖੜੇ ਹੋ ਗਏ, ਲੋਕਾਂ ਦੇ ਰਿਲੀਫ ਦੇ ਲਈ ਖੜੇ ਹੋ ਗਏ। ਵੱਡੇ ਵੱਡੇ ਗੋਦਾਮ ਅਸੀਂ ਰਾਸ਼ਨ ਦੇ ਭਰ ਕੇ ਲੋਕਾਂ 'ਚ ਡਿਸਟ੍ਰੀਬਿਊਸ਼ਨ ਸ਼ੁਰੂ ਕਰ ਦਿੱਤੀ, ਜੋ ਸਰਕਾਰ ਦਾ ਕੰਮ ਸੀ। ਉਹ ਉਪਰਾਲੇ ਜਿਹੜੇ ਸੀ, ਉਹ ਭਾਰਤੀ ਜਨਤਾ ਪਾਰਟੀ ਨੇ। ਜਿੱਥੇ ਇਹਨਾਂ ਦੇ ਮੰਤਰੀ ਪਹਿਲੇ ਤੇ ਮਸਤ ਰਹੇ ਲੁਧਿਆਣਾ ਦੇ ਇਲੈਕਸ਼ਨ ਦੇ ਵਿੱਚ, ਜਿਹੜਾ ਬਾਈ ਇਲੈਕਸ਼ਨ ਸੀ, ਉਦੋਂ ਫਲੱਡਸ ਬਾਰੇ ਇਹਨਾਂ ਨੇ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਇਹ ਲੱਗੇ ਰਹੇ, ਜਿਹੜਾ ਤਰਨ ਤਾਰਨ ਦਾ ਇਲੈਕਸ਼ਨ ਆਉਣ ਵਾਲਾ ਹੈ, ਉਹਦੇ ਹੀ ਲੱਗ ਗਏ, ਤੇ ਜਦੋਂ ਫਲੱਡਸ ਆਏ ਤੇ ਭੱਜ ਗਏ। ਤੇ ਭਾਰਤੀ ਜਨਤਾ ਪਾਰਟੀ ਦੇ 70 ਤੋਂ ਵੱਧ ਮੰਤਰੀ, ਕੇਂਦਰੀ ਮੰਤਰੀ ਹੁਣ ਵੀ ਆ ਰਹੇ ਨੇ।
ਨਿਰੰਤਰ ਮੰਤਰੀ ਪਿੰਡਾਂ 'ਚ ਪਹੁੰਚ ਰਹੇ ਨੇ। ਕੇਂਦਰੀ ਮੰਤਰੀ ਮੋਦੀ ਜੀ ਨੇ ਨਿਰਦੇਸ਼ ਦਿੱਤਾ ਹੈ ਕਿ ਜਾਓ, ਜਾ ਕੇ ਉੱਥੇ ਜਿਹੜੇ ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਅੱਜ ਨੁਕਸਾਨ ਉਠਾਈ ਬੈਠੇ ਨੇ, ਉਹਨਾਂ ਨੂੰ ਜਾ ਕੇ ਉਹਨਾਂ ਦੇ ਜ਼ਖਮਾਂ ਤੇ ਮਰ੍ਹਮ ਲਾ ਕੇ ਆਓ, ਉਪਰਾਲੇ ਕਰੋ। ਅੱਜ ਜਿਸ ਤਰ੍ਹਾਂ ਮੈਂ ਕਿਹਾ ਕਿ ਹਰ ਤਰ੍ਹਾਂ ਦਾ ਸਮਾਨ ਅਸੀਂ ਦੇ ਰਹੇ ਹਾਂ, ਚਾਹੇ ਰਾਸ਼ਨ ਹੋਏ, ਚਾਹੇ ਉਹਨਾਂ ਦੀ ਦਵਾਈਆਂ ਹੋਣ, ਮੈਡੀਕਲ ਕੈਂਪ ਲਾ ਰਹੇ। ਇਹਦੇ ਨਾਲ ਹੀ ਸਾਡੀ RSS, ਰਾਸ਼ਟਰੀ ਸਵੈਮ ਸੇਵਕ ਸੰਘ, ਉਹਨਾਂ ਦੀਆਂ ਵੀ ਜਿਹੜੀਆਂ ਸੰਸਥਾਵਾਂ ਨੇ, ਉਹ ਹੀ ਪਹਿਲੇ ਦਿਨ ਤੋਂ, ਉਹਨਾਂ ਦਾ ਤਾਂ ਕੋਈ ਰਾਜਨੀਤਿਕ ਹੈ ਹੀ ਨਹੀਂ, ਉਹ ਤਾਂ ਸਮਾਜ ਸੇਵੀ ਸੰਸਥਾ ਹੈ। ਉਹਨਾਂ ਦੇ ਵਰਕਰ ਵੀ ਜਿਹੜੇ ਨੇ, ਉਹ ਲੋਕਾਂ ਦੇ ਨਾਲ, ਲੋਕਾਂ ਦੇ ਦੁੱਖ ਵੰਡਾਉਣ ਲਈ ਨਿਕਲੇ ਹੋਏ ਨੇ। ਤੇ ਸਰਕਾਰ ਜਿਹੜੀ ਹੈ, ਉਹ ਨਾਕਾਮ ਹੈ। ਮੈਂ ਇਹ ਦੱਸਾਂਗਾ ਕਿ 2 ਲੱਖ ਕਿਊਸਿਕ ਰਣਜੀਤ ਸਾਗਰ ਡੈਮ ਚੋਂ ਪਾਣੀ ਛੱਡਿਆ ਗਿਆ। ਕਿਉਂ ਛੱਡਿਆ ਗਿਆ? ਪਹਿਲੇ ਉਪਰਾਲਾ ਕਿਉਂ ਨਹੀਂ ਕੀਤਾ ਗਿਆ ਕਿ ਨਾ ਛੱਡਣਾ ਪਏ? ਜਦੋਂ ਇਹਨਾਂ ਦੀ ਨਾਕਾਮੀ, ਨਲਾਇਕੀ ਦੇ ਕਰਕੇ ਆਮ ਆਦਮੀ ਪਾਰਟੀ ਦੇ ਛੱਡਣਾ ਪਿਆ, ਤੇ ਲੋਕਾਂ ਦੇ ਘਰ, ਲੋਕਾਂ ਦੇ ਖੇਤ, ਲੋਕਾਂ ਦਾ ਸੜਕਾਂ ਸਾਰੀਆਂ, ਲੋਕਾਂ ਦੇ ਪਸ਼ੂ ਧਨ ਸੀ ਜਿਹੜਾ, ਸਾਰਾ ਹੀ ਸਰਮਾਇਆ ਉਹਨਾਂ ਦਾ ਪਾਣੀ ਦੇ ਵਿੱਚ ਡੁੱਬ ਗਿਆ। ਸੋ ਅੱਜ ਮੈਂ ਡਿਟੇਲ ਦੇ ਵਿੱਚ ਤੇ ਤੁਹਾਨੂੰ ਲਿਖਤ ਰੂਪ ਵਿੱਚ ਮੈਂ ਪਹੁੰਚਾ ਦਿਆਂਗਾ ਕਿ ਜੋ ਜੋ ਇਹਨਾਂ ਦੀ ਜ਼ਿੰਮੇਵਾਰੀਆਂ ਸੀ ਕਰਨ ਦੀਆਂ, ਡਿਟੇਲ ਜ਼ਿੰਮੇਵਾਰੀਆਂ, ਜੋ ਸਰਕਾਰੀ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪ੍ਰੋਸੀਜਰਲ ਡਿਊਟੀ ਸੀ ਜਿਹੜੀ ਇਹਨਾਂ ਦੀ, ਉਹ ਮੈਂ ਸਾਰੀ ਤੁਹਾਨੂੰ ਲਿਖਾਂਗਾ ਕਿ ਜਿੱਥੇ ਇਹ ਨਾਕਾਮ ਹੋ ਗਏ। ਪਰ ਉਹੀ ਗੱਲ ਹੋਈ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਹੁਣ ਅੱਜ ਕੀ ਹੋ ਰਿਹਾ ਕਿ ਕਿਸਾਨਾਂ ਦੀ ਜਿਹੜੀ ਕਾਸ਼ਤ ਵਾਲੀ ਜ਼ਮੀਨ ਹੈ, ਪਾਣੀ ਉਤਰ ਰਿਹਾ ਹੈ, ਉੱਥੇ ਗਾਰ ਰੇਤ ਆ ਗਈ ਹੈ। ਤੇ ਭਗਵੰਤ ਮਾਨ ਜੀ ਨੇ ਕਿਹਾ ਸਰਕਾਰ ਜ਼ਿੰਮੇਵਾਰੀ ਲਏ, ਤੇ ਸਰਕਾਰ ਨੇ ਕਿੱਥੇ ਠੇਕੇ ਦੇ ਦਿੱਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਭ੍ਰਸ਼ਟਾਚਾਰੀ ਲੋਕ ਸੀ। ਕਿਸਾਨ ਨੂੰ ਤਾਂ ਮਿਲਦਾ ਪਿਆ 2000 ਰੁਪਇਆ ਉਹ ਗਾਰ ਚੁੱਕਣ ਦਾ, ਤੇ 25,000 ਪਰ ਉਹ ਗਾਰ ਏਕੜ ਜਿਹੜੀ ਹੈ, ਉਹ ਇਹਨਾਂ ਦੇ ਜਿਹੜੇ ਠੇਕੇਦਾਰ ਇਹਨਾਂ ਨੇ ਭੇਜਤੇ ਨੇ, ਉਹ ਕਮਾ ਰਹੇ ਨੇ। ਕਿਸਾਨ ਵਿਚਾਰਾ ਤੇ ਫਿਰ ਭੁੱਖੇ ਦਾ ਭੁੱਖਾ ਰਹਿ ਗਿਆ, ਜਿਹੜਾ ਨੇ ਕਿਹਾ ਸੀ ਕਿ ਇੱਕ ਇੱਕ ਗਾਰ ਦਾ ਜਿਹੜਾ ਕੰਨ ਹੈ, ਉਹ ਕਿਸਾਨ ਦੇ ਖਾਤੇ ਜਾਏਗਾ, ਉਹ ਖਾਤੇ ਚਲਾ ਗਿਆ ਆਮ ਆਦਮੀ ਪਾਰਟੀ ਦੇ। ਅੱਜ ਜਿਹੜੇ ਫਲੱਡਸ ਤੋਂ ਬਾਅਦ, ਬਾੜ੍ਹ ਤੋਂ ਬਾਅਦ ਮੁਸ਼ਕਲਾਂ ਆਉਂਦੀਆਂ, ਲੋਕਾਂ ਨੂੰ ਸਕਿਨ ਪ੍ਰੋਬਲਮਸ ਹੋਈਆਂ ਹੋਈਆਂ ਨੇ, ਲੋਕਾਂ ਨੂੰ ਦਵਾਈਆਂ ਦੀ ਲੋੜ ਹੈ, ਲੋਕਾਂ ਨੂੰ ਰੀਹੈਬਿਲਿਟੇਸ਼ਨ ਦੀ ਲੋੜ ਹੈ, ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਕਿਸਾਨਾਂ ਨੂੰ ਖਾਦ ਦੀ ਲੋੜ ਹੈ। ਸਰਕਾਰ ਕੁੰਭਕਰਨ ਬਣ ਕੇ ਸੁੱਤੀ ਹੈ, ਕਿਤੇ ਨਜ਼ਰ ਨਹੀਂ ਆ ਰਹੀ, ਕਿਤੇ ਇਹਨਾਂ ਦਾ ਕੋਈ ਮੰਤਰੀ ਨਹੀਂ। ਇਹਨਾਂ ਦਾ ਤੇ ਫੋਕਸ ਹੈ ਤਰਨ ਤਾਰਨ, ਕਿ ਤਰਨ ਤਾਰਨ ਕਿਤੋਂ ਜਿੱਤ ਲਈਏ। ਪਰ ਮੈਂ ਫੇਰ ਕਹਿਣਾ ਕਿ ਇਹ ਤਾਂ ਤੁਸੀਂ ਸੱਤਾ ਤਾਕਤ ਲਾ ਦਿੰਦੇ ਹੋ, ਤੁਸੀਂ ਪੰਜਾਬ ਦੇ ਸਾਰੇ ਮੰਤਰੀ ਲਾਹ ਦਿੰਦੇ ਹੋ ਤੁਸੀਂ ਆਮ ਆਦਮੀ ਪਾਰਟੀ ਵਾਲਿਓ, ਪੰਜਾਬ ਦੇ ਸਾਰੇ ਅਫਸਰ ਲਾਹ ਦਿੰਦੇ ਹੋ। ਪਰ 2027 'ਚ ਕੌਣ ਬਚਾਏਗਾ? 2027 'ਚ ਕੌਣ ਬਚਾਏਗਾ? ਮੈਨੂੰ ਤਾਂ ਪਤਾ ਲੱਗਾ ਕਿ ਇਹਨਾਂ ਨੇ ਸਰਵੇ ਕੀਤਾ, ਉੱਥੇ ਤੇ ਡਬਲ ਫਿਗਰ ਵੀ ਨਹੀਂ ਆ ਰਹੀ ਆਮ ਆਦਮੀ ਪਾਰਟੀ ਦੇ। ਕਾਂਗਰਸ ਹੀ ਮੂਧੀ ਪਈ ਹੈ, ਕਿਉਂਕਿ ਕਾਂਗਰਸ ਤੇ ਡਿਊਟੀ ਹੀ ਭੱਜ ਗਈ, ਜਿਹੜੀ ਉਹਨਾਂ ਨੂੰ ਚੌਂਕੀਦਾਰ ਦੀ ਡਿਊਟੀ ਬਣ ਗਈ ਤੇ ਚੋਰ ਤੇ ਚੌਂਕੀਦਾਰ ਇਕੱਠੇ ਹੋ ਗਏ। ਰਾਹੁਲ ਗਾਂਧੀ ਤੇ ਕੇਜਰੀਵਾਲ ਨੇ ਗਲਵੱਕੜੀਆਂ ਪਾ ਲਈਆਂ ਤੇ ਇੱਕ ਸਰਕਸ ਹੋ ਰਹੀ ਸੀ ਅਸੈਂਬਲੀ ਦੇ ਵਿੱਚ। ਇੱਕ ਪਾਸੇ ਆਰਟਿਸਟ ਸੀਗੇ ਭਗਵੰਤ ਮਾਨ ਜੀ ਤੇ ਸਾਡੇ ਬਾਜਵਾ ਸਾਹਿਬ ਨੂੰ ਵੀ ਉਹਨਾਂ ਨੇ ਟ੍ਰੇਨਿੰਗ ਦੇ ਕੇ ਆਰਟਿਸਟ ਬਣਾ ਲਿਆ। ਉੱਥੇ ਉਹ ਨਾਟਕ ਚੱਲ ਰਿਹਾ ਸੀ ਉਹਨਾਂ ਦਾ ਆਪਸ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ, ਤੇ ਬਾਅਦ ਵਿੱਚ ਦਿੱਲੀ ਜਾ ਕੇ ਉਹਨਾਂ ਦੇ ਆਕਾ ਜਿਹੜੇ ਨੇ ਉਹ ਗਲਵੱਕੜੀਆਂ ਪਾ ਕੇ, ਬਾਹਾਂ ਫੜ ਕੇ ਤੇ ਇੰਡੀ ਗਠਬੰਧਨ ਵਿੱਚ ਇਕੱਠੇ ਹੋ ਗਏ। ਤੇ ਕਾਂਗਰਸ ਵੀ ਆਪਣੇ ਰੋਲ ਤੋਂ ਭੱਜ ਗਈ ਲੋਕਾਂ ਨੂੰ ਛੱਡ ਕੇ, ਔਰ ਆਮ ਆਦਮੀ ਪਾਰਟੀ ਵੀ ਭੱਜ ਗਈ। ਤੇ ਭਾਰਤੀ ਜਨਤਾ ਪਾਰਟੀ ਤੇ ਮੈਨੂੰ ਗੌਰਵ ਹੈ, ਮੋਦੀ ਸਾਹਿਬ ਤੇ ਮੈਨੂੰ ਗੌਰਵ ਹੈ ਕਿ ਉਹ ਆ ਕੇ ਫਿਰ 16,000 ਕਰੋੜ ਦੇ ਗਏ। ਔਰ ਹੋਰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਖਰਚ ਤੇ ਕਰੋ, ਖਰਚ ਕਰਕੇ ਹੋਰ ਦਿਆਂਗੇ। ਪਰ ਇਹ ਲੋਕ ਖਰਚ ਕਰਨ ਦੇ ਵਿੱਚ ਜੋ ਇਹਨਾਂ ਨੇ ਆਪਣੀਆਂ ਸੁਵਿਧਾਵਾਂ ਦੇ ਉੱਤੇ ਖਰਚ ਕਰ ਦਿੱਤਾ, ਇਹਨਾਂ ਨੇ ਲੋਕਾਂ ਤੇ ਨਹੀਂ ਖਰਚ ਕੀਤਾ। ਸੋ ਮੈਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ ਕਿ ਜਿੰਨਾ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਹੜ੍ਹਾਂ ਦਾ, ਜਾਂ ਜਿੰਨਾ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਮਾਫੀਆ ਰਾਜ ਕਰਕੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗੋਡੇ ਟੇਕੀ ਬੈਠੀ ਹੈ ਨਸ਼ੇ ਮਾਫੀਏ ਦੇ ਅੱਗੇ, ਡਰੱਗ ਮਾਫੀਏ ਦੇ ਅੱਗੇ, ਰੇਤ ਮਾਫੀਏ ਦੇ ਅੱਗੇ, ਭੂਮੀ ਮਾਫੀਏ ਦੇ ਅੱਗੇ, ਗੈਂਗਸਟਰਾਂ ਦੇ ਅੱਗੇ, ਆਤੰਕਵਾਦੀਆਂ ਦੇ ਅੱਗੇ, ਗੁੰਡਿਆਂ ਦੇ ਅੱਗੇ, ਫਿਰੌਤੀਆਂ ਲੈਣ ਵਾਲਿਆਂ ਦੇ ਅੱਗੇ, ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। Any questions, please?
Malik Sahib ji, ਜਿਹੜਾ 1600 ਕਰੋੜ ਰੁਪਏ ਮੋਦੀ ਸਾਹਿਬ ਨੇ ਐਲਾਨ ਕੀਤਾ ਸੀਗਾ, ਉਹ ਮਿਲਿਆ ਨਹੀਂ ਹੈ, ਰੌਲਾ ਪਾ ਰਹੇ ਵੀ ਪੈਸੇ ਭੇਜੇ।
ਐਸਾ ਹੈ ਕਿ ਪਹਿਲੇ 12,500 ਕਰੋੜ ਦਾ ਤੇ ਹਿਸਾਬ ਦੇ ਦਿਓ। ਪਹਿਲੇ ਮੁਕਰ ਗਏ ਕਿ 12,500 ਕਰੋੜ ਮਿਲਿਆ ਨਹੀਂ। ਉਸ ਤੋਂ ਬਾਅਦ ਕੈਗ ਨੇ ਸਿੱਧ ਕਰਤਾ ਤੇ ਹੁਣ ਕੋਈ ਜਵਾਬ ਨਹੀਂ ਨਿਕਲਦਾ ਪਿਆ ਕਿ you try to understand my point which I am replying. Just ask them question about the utilization of that amount, that 12,500 crore amount. ਉਹ ਕਿੱਥੇ ਚਲਾ ਗਿਆ? ਔਰ ਤੁਹਾਨੂੰ ਪਤਾ ਹੈ ਕੇਂਦਰ ਦੇ ਵਿੱਚ ਯੂਸੀ ਚਾਹੀਦਾ, ਯੂਟਿਲਾਈਜੇਸ਼ਨ ਸਰਟੀਫਿਕੇਟ ਚਾਹੀਦਾ। ਇਹ ਕਾਨੂੰਨ ਹੈ, ਇੱਕ ਮੋਦੀ ਸਾਹਿਬ ਕਾਨੂੰਨ ਨਹੀਂ ਬਣਾ ਕੇ ਗਏ, ਸੰਵਿਧਾਨ ਹੈ ਇਹ। ਇਹਨਾਂ ਨੇ ਯੂਸੀ ਭੇਜਿਆ ਹੀ ਕੋਈ ਨਹੀਂ, ਉਹ ਹਵਾ ਦੇ ਵਿੱਚ ਹੈ। 12,500 ਕਰੋੜ ਅਸੀਂ ਤੇ 2 ਮਹੀਨੇ ਤੋਂ ਖੱਪ ਪਾ ਰਹੇ, ਉਹ ਕਿੱਥੇ ਹੈ? ਉਹਨੂੰ ਅਸਮਾਨ ਨਿਗਲ ਗਿਆ ਕਿ ਜ਼ਮੀਨ ਖਾ ਗਈ? ਉਹਨਾਂ ਨੂੰ ਨਿਗਲ ਗਏ, ਆਮ ਆਦਮੀ ਪਾਰਟੀ ਦੇ ਵਰਕਰ ਨਿਗਲ ਗਏ। ਅੱਗੇ ਜੀ, ਐਨੀ ਕੁਐਸਚਨ?
ਮਲਕ ਸਾਹਿਬ, ਮਲਕ ਸਾਹਿਬ।
ਯੈਸ।
ਸਵਾ ਸਾਲ ਰਹਿ ਗਿਆ ਵਿਧਾਨ ਸਭਾ ਚੋਣਾਂ 'ਚ ਲਗਭਗ।
ਜੀ ਜੀ।
BJP ਦੀ ਕੀ ਤਿਆਰੀ ਹੈ? ਕੀ ਅਕਾਲੀ ਦਲ ਨਾਲ ਕੋਈ ਗਠਬੰਧਨ ਦਾ ਕੋਈ, ਕਿਉਂਕਿ ਆਪਣੇ ਲੀਡਰ ਦਾ ਅਲੱਗ ਬਿਆਨ ਆ ਰਹੇ ਹੈ, ਕੋਈ ਕਹਿੰਦਾ ਕਰਾਂਗੇ, ਕੋਈ ਕਹਿੰਦਾ ਸਾਨੂੰ ਲੋੜ ਨਹੀਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਪ੍ਰੋਵੋਕੇਟਿਵ ਤੇ ਹੈਗਾ ਸਾਡੇ ਪਾਰਲੀਮੈਂਟਰੀ ਬੋਰਡ ਦਾ, ਜਿਹਦੇ ਅਧਿਅਕਸ਼ ਨੇ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ, ਸਾਡੇ ਰਾਸ਼ਟਰੀ ਅਧਿਅਕਸ਼, ਔਰ ਉਹਦੇ ਕਸਟੋਡੀਅਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪਰ ਭਾਰਤੀ ਜਨਤਾ ਪਾਰਟੀ ਆਪਣੇ ਸਿਰ ਤੇ ਜੋ ਅੱਜ ਸਾਡਾ ਭਾਜਪਾ ਦਾ ਪ੍ਰਚਾਰ ਪ੍ਰਸਾਰ ਵਿਸਤਾਰ ਹੋਇਆ ਪੰਜਾਬ ਵਿੱਚ, ਉਹ ਇੱਕ ਅਭੂਤਪੂਰਵ ਹੋਇਆ। ਮੈਂ ਤੁਹਾਨੂੰ ਮੈਥਮੈਟੀਕਲ ਫਿਗਰ ਦੇ ਦੇਣਾ ਕਿ ਲੋਕ ਸਭਾ ਇਲੈਕਸ਼ਨ ਵਿੱਚ, ਜਾਣਦੇ ਨੇ ਸਾਡੇ ਸਿੰਗਲਾ ਸਾਹਿਬ, ਕਿ ਅਸੀਂ ਕਮਲ ਦੇ ਫੁੱਲ ਦੇ ਉੱਤੇ 25 ਵਿਧਾਨ, ਦੇਖੋ, 92 ਵਿਧਾਨ ਸਭਾ ਸੀਟਾਂ ਦੇ, ਸ਼ਾਇਦ ਹੁਣ 95 ਹੋ ਗਈਆਂ, ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ 25 ਵਿਧਾਨ ਸਭਾ ਸੀਟਾਂ ਤੇ ਅਸੀਂ ਜਿੱਤੇ ਆ, ਭਾਰਤੀ ਜਨਤਾ ਪਾਰਟੀ, ਕਮਲ ਦੇ ਫੁੱਲ ਤੇ, ਔਰ 9 ਵਿਧਾਨ ਸਭਾ ਸੀਟਾਂ ਦੇ ਬਿਲਕੁਲ ਥੋੜੇ ਮਾਰਜਨ ਦੇ ਨਾਲ ਅਸੀਂ ਪਿੱਛੇ ਰਹੇ। ਕਿੰਨੀਆਂ ਹੋ ਗਈਆਂ ਜੀ ਇਹ? 34। ਔਰ 67 ਵਿਧਾਨ ਸਭਾ ਸੀਟਾਂ ਵਿੱਚ ਅਸੀਂ 19,000 ਵੋਟਾਂ ਤੋਂ ਵੱਧ ਵੋਟ ਲਏ ਨੇ। ਤਾਂ ਭਾਰਤੀ ਜਨਤਾ ਪਾਰਟੀ ਆਪਣੇ ਪੈਰਾਂ ਤੇ ਖੜੀ ਹੋ ਗਈ ਹੈ। ਭਾਰਤੀ ਜਨਤਾ ਪਾਰਟੀ 'ਚ ਹੜ੍ਹ ਆ ਗਿਆ ਹੈ, ਜਿਹੜੇ ਕਿ ਵੱਡੇ ਵੱਡੇ ਨੇਤਾ, ਵਰਕਰ ਦੇਸ਼ ਦੀ ਸੇਵਾ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਨੇ। ਉਹ ਸਮਝ ਰਹੇ ਨੇ ਕਿ ਜਿੱਥੇ ਆਮ ਆਦਮੀ ਪਾਰਟੀ ਲੋਟੂ ਹੈ, ਉੱਥੇ ਕਾਂਗਰਸ ਵੀ ਲੋਟੂ ਹੈ। ਕਾਂਗਰਸ ਦੇ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਨੇ। ਔਰ ਇੱਕ ਸਰਕਾਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਪੰਜ ਵਾਰੀ ਮੁੱਖ ਮੰਤਰੀ ਰਹੇ, ਤਿੰਨ ਵਾਰੀ ਪ੍ਰਧਾਨ ਮੰਤਰੀ ਰਹੇ, ਇੱਕ ਆਰੋਪ ਨਹੀਂ ਲਾ ਸਕੇ। ਇੱਕ ਆਰੋਪ ਲਾਇਆ ਸੀ ਰਾਹੁਲ ਗਾਂਧੀ ਨੇ, ਜਿਹੜਾ ਕਿ ਇਸ ਆਪਣਾ ਰਫੇਲ ਦੇ ਉੱਤੇ ਲਾਇਆ ਸੀ। ਔਰ ਤੁਹਾਨੂੰ ਯਾਦ ਹੈ ਕਿ ਸੁਪਰੀਮ ਕੋਰਟ ਹੀ ਰਾਹੁਲ ਗਾਂਧੀ ਨੇ ਆਪਣੇ ਝੂਠੇ ਬਿਆਨ ਤੇ ਮਾਫੀ ਮੰਗ ਕੇ ਜਾਨ ਬਚਾਈ ਸੀ। ਇਹ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਸਮਰੱਥ ਹੈ ਕਿ ਆਪਣੀ ਸਰਕਾਰ ਬਣਾਏ। ਸੋ ਅੱਜ ਦੀ ਡੇਟ 'ਚ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ, ਕਮਲ ਦੇ ਫੁੱਲ ਤੇ ਇਲੈਕਸ਼ਨ ਲੜਾਂਗੇ ਔਰ ਲੋਕਾਂ ਨੇ ਮਨ ਬਣਾਇਆ, ਲੋਕ ਦਿਨ ਦਿਨ, ਪਲ ਪਲ, ਛਣ ਛਣ ਦੀ ਵੇਟ ਕਰ ਰਹੇ ਨੇ ਕਦੋਂ 2027 ਆਏ ਤੇ ਕਮਲ ਦੇ ਫੁੱਲ ਤੇ ਮੋਹਰਾਂ ਲਾਈਏ ਤੇ ਪੰਜਾਬ ਦਾ ਮੁੱਖ ਮੰਤਰੀ ਭਾਜਪਾ ਦਾ ਬਣੇ, ਪੰਜਾਬ ਦੀ ਸਰਕਾਰ ਵੀ ਭਾਜਪਾ ਦੀ ਬਣੇ, ਡਬਲ ਇੰਜਨ ਦੀ ਸਰਕਾਰ ਬਣੇ ਤੇ ਇੱਕ ਵਾਰੀ ਫੇਰ ਰੰਗਲਾ, ਵਸਦਾ, ਨੱਚਦਾ, ਵਿਕਸਿਤ, ਆਤਮ ਨਿਰਭਰ ਪੰਜਾਬ ਜਿਹੜਾ ਹੈ ਦੁਬਾਰਾ ਬਣੇ।
ਮਲਕ ਸਾਹਿਬ, ਜਿਹੜਾ ਤੁਸੀਂ 1600 ਕਰੋੜ ਦੀ ਗੱਲ ਕੀਤੀ ਹੈ, ਫਿਰ ਇਹਦਾ ਮਤਲਬ ਤਾਂ ਉਹ ਆਊਗਾ ਹੀ ਨਹੀਂ ਹੁਣ?
Not at all. I am not denying.
ਕਿਉਂਕਿ ਸਰਕਾਰ ਨੇ ਹਿਸਾਬ ਨਹੀਂ ਦੇਣਾ, ਲੋਕਾਂ ਨੂੰ ਕੀ ਮਿਲੂ ਜੀ?
I tell you, under process ਹੈ ਜੀ, ਅੰਡਰ ਪ੍ਰੋਸੈਸ ਹੈ। ਮੋਦੀ ਜੀ ਦੀ ਕਥਨੀ ਕਰਨੀ ਇੱਕ ਹੈ। ਲਓ, ਇੱਕ ਐਗਜ਼ਾਮਪਲ ਦਿਓ ਜਿਹੜਾ ਮੋਦੀ ਜੀ ਨੇ ਵਾਅਦਾ ਕੀਤਾ, ਪੂਰਾ ਨਾ ਹੋਇਆ ਹੈ।
ਜਿਹੜੀ ਜਿਹੜੀ ਸਕੀਮ ਮੋਦੀ ਜੀ ਨੇ ਚਲਾਈ ਹੈ, ਮੈਂ ਹੁਣ ਉਹਦੇ ਡਿਟੇਲ ਹੀ ਜਾਵਾਂ ਤੇ ਸ਼ਾਇਦ ਰਾਤ ਤੱਕ ਅਸੀਂ ਸਕੀਮਾਂ ਹੀ ਗਿਣਦੇ ਰਹਾਂਗੇ। ਉਹ ਇੱਕ, let me reply to him first, I will conclude, brother, ਕਿ ਉਹਦੇ ਲੈਵਲ ਦੇ ਉੱਤੇ ਮੋਦੀ ਜੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਮੋਦੀ ਜੀ ਨੇ ਕਰਪਸ਼ਨ ਜ਼ੀਰੋ ਕੀਤੀ ਹੈ, ਜਨ ਧਨ ਅਕਾਊਂਟ ਖੋਲ ਕੇ ਉਹ ਸਾਰਾ ਪੈਸਾ ਮਜ਼ਦੂਰ ਦਾ ਵੀ ਅਕਾਊਂਟ ਹੀ ਜਾਂਦਾ ਹੈ। ਮੋਦੀ ਜੀ ਨੇ ਹਰ ਇੱਕ ਨੂੰ ਇਲਾਜ ਦੇ ਦਿੱਤਾ ਹੈ, ਜਿੱਥੇ ਕਿ 70 ਸਾਲ ਤੋਂ ਉੱਪਰ ਤਾਂ ਸਾਰਿਆਂ ਨੂੰ ਦੇ ਦਿੱਤਾ ਤੇ 50 ਕਰੋੜ ਦੇਸ਼ ਵਾਸੀਆਂ ਨੂੰ ਮੁਫਤ ਇਲਾਜ
ਪਰ ਇਹ ਰਿਲੀਫ ਕਦੋਂ ਮਿਲੂਗੀ?
Let me, ਉਹ ਦੇ ਦਿੱਤਾ। ਮੈਂ ਹੁਣ ਤੁਹਾਨੂੰ ਮੋਦੀ ਜੀ ਦੀ ਕ੍ਰੈਡੀਬਿਲਿਟੀ ਦੇ ਉੱਤੇ ਗੱਲ ਕਰ ਰਿਹਾ। ਤੁਸੀਂ, you have questioned the credibility of my honourable Prime Minister. Modi ji ਨੇ ਘਰ ਘਰ ਬਿਜਲੀ ਪਹੁੰਚਾਤੀ ਹੈ, ਮੋਦੀ ਜੀ ਨੇ ਘਰ ਘਰ ਸੜਕ ਪਹੁੰਚਾਤੀ ਹੈ। ਮੋਦੀ ਜੀ ਨੇ ਅੱਜ ਵਾਅਦਾ ਕੀਤਾ ਹਰ ਨਲ ਮੇਂ ਜਲ, ਤੇ ਅੱਜ ਉਹ ਵਾਅਦਾ ਉਹ ਪੂਰਾ ਕਰ ਰਹੇ ਨੇ। ਮੋਦੀ ਜੀ ਨੇ ਕਿਹਾ ਸੀ ਮੈਂ ਕਸ਼ਮੀਰ ਨੂੰ ਮੁਕਤ ਕਰਾਵਾਂਗਾ, 370 ਤੋਂ ਮੁਕਤ ਕਰਾਤਾ ਹੈ। ਮੋਦੀ ਜੀ ਨੇ ਕਿਹਾ ਸੀ 500 ਸਾਲ ਦੀ ਰਾਮ ਮੰਦਿਰ ਦੀ ਜੋ ਮੰਗ ਹੈ ਪੂਰੀ ਕਰਵਾਵਾਂਗੇ, ਉਹ ਅੱਜ ਮੰਗ ਪੂਰੀ ਹੋ ਗਈ ਹੈ। ਮੋਦੀ ਜੀ ਨੇ ਅੱਜ ਦੇਸ਼ ਦੀ ਸੈਨਾ ਨੂੰ ਜ਼ਬਰਦਸਤ ਸੈਨਾ ਬਣਾਇਆ ਹੈ। ਅੱਜ ਉਹ ਭਾਰਤ ਨਹੀਂ ਰਹਿ ਗਿਆ ਕਾਂਗਰਸ ਵਾਲਾ, ਜਿਹੜਾ ਕਟੋਰਾ ਲੈ ਕੇ ਜਾਂਦਾ ਸੀਗਾ ਅਮਰੀਕਾ, ਇੱਕ ਦਾਬਾ ਮਾਰਦਾ ਸੀ ਤੇ ਕੰਬਣੀ ਚੜ੍ਹ ਜਾਂਦੀ ਸੀ। ਉਹ ਭਾਰਤ ਨਹੀਂ ਰਹਿ ਗਿਆ। 26/11 ਦਾ ਹਮਲਾ ਹੋਇਆ ਤੇ ਮਨਮੋਹਨ ਸਰਕਾਰ ਚੁੱਪ ਕਰਕੇ ਬੈਠੀ ਰਹੀ। ਸੈਨਿਕਾਂ ਦੇ ਸਿਰ ਕੱਟ ਕੇ ਲੈ ਗਏ, ਮਨਮੋਹਨ ਸਰਕਾਰ ਚੁੱਪ ਕਰਕੇ ਬੈਠੀ ਰਹੀ। ਇਹ ਮੋਦੀ ਜੀ ਨੇ, ਜਿਨ੍ਹਾਂ ਨੇ ਸਰਜੀਕਲ ਸਟ੍ਰਾਈਕ ਕਰਕੇ ਪਾਕਿਸਤਾਨ ਵਿੱਚ ਉਗਰਵਾਦੀ ਮਾਰੇ, ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਵਿੱਚ ਉਗਰਵਾਦੀ ਮਾਰੇ, ਸਿੰਦੂਰ ਆਪਰੇਸ਼ਨ ਵਿੱਚ ਪਾਕਿਸਤਾਨੀ ਉਗਰਵਾਦੀ ਮਾਰੇ। ਔਰ ਜਦੋਂ ਅਮਰੀਕਾ ਨੇ ਕਿਹਾ, ਧਮਕੀ ਦਿੱਤੀ ਕਿ ਤੁਹਾਡੀ ਕਿਸਾਨੀ ਤੇ ਤੁਹਾਡੀ ਫਿਸ਼ਰੀ, ਮੱਛੀ ਪਾਲਣ ਤੇ ਤੁਹਾਡੀ ਡੇਅਰੀ ਦੁੱਧ ਦੇ ਉੱਤੇ ਅਸੀਂ ਟੈਰਿਫ ਘਟਾਓ ਕਿ ਸਾਡਾ ਦੁੱਧ ਆਏ, ਤੇ ਮੋਦੀ ਜੀ ਨੇ, ਮੈਂ ਕਿਹਾ ਮੈਂ ਕਿਸਾਨ ਨੂੰ ਬਰਬਾਦ ਨਹੀਂ ਹੋਣ ਦਿਆਂਗਾ। ਇਸ ਕਰਕੇ ਮੋਦੀ ਜੀ ਛਾਤੀ ਚੌੜੀ ਕਰਕੇ ਖਲੋ ਗਏ ਅਮਰੀਕਾ ਦੇ ਸਾਹਮਣੇ ਔਰ ਅਮਰੀਕਾ ਨੂੰ ਝੁਕਣਾ ਪਿਆ, ਮੋਦੀ ਜੀ ਨਹੀਂ ਝੁਕੇ। ਇਹ ਉਹ ਸਰਕਾਰ ਹੈ ਜੋ ਕਥਨੀ ਹੈ ਉਹ ਇਹ ਵੀ ਪੂਰੀ ਹੈ ਤੇ 1600 ਕਰੋੜ ਹੈ। ਇੱਥੇ ਤੇ 16 ਲੱਖ ਕਰੋੜ ਦੀ ਵੀ ਕਥਨੀ ਜਿਹੜੀ ਹੈ ਪੂਰੀ ਕੀਤੀ। ਹਾਂਜੀ।
ਮਲਿਕ ਜੀ, ਜੇ ਗੱਲ ਕਰੀਏ, ਤੁਸੀਂ ਸਟੇਟ ਤੇ ਇਲਜ਼ਾਮ ਲਾਉਂਦੇ ਹੋ ਤੇ ਸਟੇਟ ਵਾਲੇ ਸੈਂਟਰ ਤੇ ਲਗਾਉਂਦੇ ਆ, ਇਸ 'ਚ ਆਮ ਨਾਗਰਿਕ ਦਾ ਨੁਕਸਾਨ ਹੋ ਰਿਹਾ, ਕਿਸਾਨੀ ਦਾ ਨੁਕਸਾਨ ਹੋ ਰਿਹਾ, ਕਿਵੇਂ ਦੇਖਦੇ ਹੋ?
ਮੈਂ ਤੇ ਤੁਹਾਨੂੰ ਇਹ ਕਹਿ ਰਿਹਾ ਕਿ ਮੋਦੀ ਜੀ ਦੇ ਇੱਕ ਇੱਕ ਪੈਸੇ ਦਾ ਹਿਸਾਬ ਦਿੰਦੇ ਨੇ। ਮੋਦੀ ਜੀ ਦਾ ਜਿਹੜਾ ਐਪ ਹੈ, ਜਿਹੜਾ ਨਮੋ ਮੋਦੀ ਐਪ ਹੈ, ਉਹਦੇ ਤੇ ਜਾਓ ਤੁਸੀਂ, ਮੈਂ ਸਭ ਕੁਝ ਦੇਖ ਲੈਂਦੇ ਆ। ਭਗਵੰਤ ਮਾਨ ਜੀ ਦਾ ਐਪ ਕਿਉਂ ਨਹੀਂ ਹੈ ਜਿਹਦੇ ਤੇ ਉਹ ਹਿਸਾਬ ਦੇਣ? ਸੁਣੀ ਜਾਓ ਤੁਹਾਡੇ ਕੁਐਸਚਨ ਦਾ ਕਿ ਅਸੀਂ ਤੇ ਹਿਸਾਬ ਹਰ ਚੀਜ਼ ਦਾ ਦਿੱਤਾ, ਇਲਜ਼ਾਮ ਹੀ ਕੋਈ ਨਹੀਂ। ਇੱਕ ਰਫੇਲ ਦਾ ਲਾ ਕੇ ਮੈਂ ਤੁਹਾਨੂੰ ਦੱਸਿਆ ਰਾਹੁਲ ਗਾਂਧੀ ਨੂੰ
ਉਹ ਕਹਿ ਰਹੇ GST ਦਾ 50,000 ਕਰੋੜ ਰੁਪਇਆ ਹਜੇ ਤੱਕ ਸੈਂਟਰ
ਮੈਂ ਕਹਿ ਰਿਹਾ ਜੀ, ਸਿਆਣੀ ਬਿੱਲੀ ਖੰਭਾ ਨੋਚੇ, ਛੱਜ ਤੇ ਬੋਲੇ ਛਾਨਣੀ ਬੋਲੇ, 1006 ਦਾ ਹੈ। ਜੇ ਬਾਕੀ ਸਟੇਟਾਂ ਚੁੱਪ ਬੈਠੀ ਹੈ ਤੇ ਪੰਜਾਬ ਹੀ ਰੋਂਦਾ ਪਿਆ।
ਬਾਕੀ ਵੀ ਤੇ ਆਪੋਜੀਸ਼ਨ ਦੇ ਸਟੇਟਾਂ ਨੇ, ਕਰਨਾਟਕਾ ਹੈ, ਹੋਰ ਹੈ, ਕੋਈ ਬੋਲਦਾ ਹੈ? ਇਹ ਪੰਜਾਬ ਦੀ ਨਾਕਾਮੀ, ਨਲਾਇਕੀ, ਸਰਕਾਰ ਦੀ ਵਿਫਲਤਾ, ਆਮ ਆਦਮੀ ਪਾਰਟੀ ਦਾ ਫੇਲੀਅਰ ਜਿਹੜਾ ਹੈ, ਉਹਨੂੰ ਲੁਕਾਉਣ ਦੇ ਲਈ ਇਹ ਝੂਠਾ ਪ੍ਰਚਾਰ ਕਰ ਰਹੇ।
ਮਲਿਕ ਜੀ, ਮਲਿਕ ਜੀ, ਅੱਜ ਰਜਿੰਦਰ ਗੁਪਤਾ ਜੀ ਨੇ ਨੋਮੀਨੇਟ ਕੀਤਾ ਜੀ ਅੱਜ ਆਪਦਾ ਰਾਜ ਸਭਾ ਸੀਟ ਲਈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਉਹਨਾਂ ਨੇ ਜੀਵਨ ਜੀ, ਉਹਨੂੰ ਸੰਜੀਵ ਕੁਮਾਰ ਨੂੰ ਕੀਤਾ, ਫਿਰ ਉਹ ਤੋਂ ਅਸਤੀਫਾ ਲੈ ਲਿਆ, ਉਹਨਾਂ ਨੂੰ ਮੰਤਰੀ ਬਣਾਤਾ, ਹੁਣ ਫਿਰ ਨਵਾਂ ਵਪਾਰੀ ਲਿਆਂਦਾ।
ਐਸਾ ਹੈ ਜੀ ਕਿ ਚਲੋ ਇਹਨਾਂ ਦਾ ਇੰਟਰਨਲ ਮੈਟਰ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਨੇ ਰਾਜ ਸਭਾ ਚੋਂ ਰਜਿੰਦਰ ਗੁਪਤਾ ਜੀ ਤੇ ਪੰਜਾਬ ਦੇ ਹੀ ਨੇ। ਜਿਹੜੇ ਮੈਂ ਉਹਨਾਂ ਤੇ ਕੁਐਸਚਨ ਕਰਾਂਗਾ, ਦੀਕਸ਼ਿਤ ਕੌਣ ਹੈ? ਉਹਦਾ ਪੰਜਾਬ ਤੋਂ ਕੀ ਲੈਣਾ ਦੇਣਾ ਹੈ? ਉਹਨੂੰ ਕਿਸ ਗੱਲ ਦਾ ਪੰਜਾਬ ਦੀ ਰਾਜ ਸਭਾ ਸੀਟ ਦਿੱਤੀ? ਵਿਕਰਮਜੀਤ ਸਿੰਘ ਸਾਹਨੀ ਕੌਣ ਹੈ? ਰਹਿੰਦਾ ਪੰਜਾਬ ਦੇ ਵਿੱਚ, ਉਹਨੂੰ ਕਿਸ ਗੱਲ ਦੀ ਪੰਜਾਬ ਦੀ ਸੀਟ ਦਿੱਤੀ? ਹਰਭਜਨ ਸਿੰਘ ਕ੍ਰਿਕਟਰ ਹੈ, ਉਹਦਾ ਕੀ ਯੋਗਦਾਨ ਹੈ ਮੈਂਬਰ ਪਾਰਲੀਮੈਂਟ ਬਣ ਕੇ ਜਿਹੜਾ ਪੰਜਾਬ ਦੇ ਉੱਤੇ ਬੈਠਾ ਹੋਇਆ ਉਹ ਆ ਕੇ? ਔਰ ਜਿੰਨਿਆਂ ਨੂੰ ਇਹਨਾਂ ਨੇ ਪੰਜਾਬ ਦੀਆਂ ਸੀਟਾਂ ਦਿੱਤੀਆਂ ਨੇ, ਉਹਨਾਂ ਦਾ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ। ਉਹ ਇੱਕ ਲਫ਼ਜ਼ ਨਹੀਂ ਬੋਲੇ। ਉਹ ਰਾਜ ਸਭਾ ਮੈਂ ਵੀ ਰਿਹਾ, ਗੂਗਲ ਤੇ ਚਲੇ ਜਾਓ, ਤੁਹਾਨੂੰ ਗੂਗਲ ਤੇ ਭਰੀ ਮਿਲੇਗੀ ਜਿਹੜਾ ਮੈਂ ਪੰਜਾਬ ਦੀ ਆਵਾਜ਼ ਚੁੱਕਦਾ ਰਿਹਾ, ਮੈਂ ਮੈਂਬਰ ਪਾਰਲੀਮੈਂਟ ਬਣ ਕੇ। ਇਹ ਤੇ ਬੋਲੇ ਹੀ ਨਹੀਂ, ਗੋਲੂ ਜਿਹਨੂੰ ਕਹਿੰਦੇ ਨੇ ਕਬੂਤਰ ਬਣੇ ਬੈਠੇ ਨੇ ਉੱਥੇ। ਇਹ ਆਮ ਆਦਮੀ ਪਾਰਟੀ ਜਿਹੜੀ ਹੈ, ਉਹਨੂੰ ਕੇਵਲ ਧਨ ਚਾਹੀਦਾ ਹੈ, ਉਹਨੂੰ ਪੈਸਾ ਚਾਹੀਦਾ, ਉਹਨੂੰ ਪੰਜਾਬ ਦਾ ਫਿਊਚਰ ਨਹੀਂ ਚਾਹੀਦਾ, ਭਵਿੱਖ ਨਹੀਂ ਚਾਹੀਦਾ।
ਮਲਿਕ ਜੀ, ਤੁਸੀਂ ਸਰਕਾਰ ਬਣਾਉਣ ਦੀ ਗੱਲ ਕੀਤੀ ਹੈ, ਫਿਰ ਅਕਾਲੀ ਦਲ ਨਾਲ ਸਮਝੌਤਾ ਹੋਊਗਾ ਜੀ?
ਮੈਂ ਤਾਂ ਪਹਿਲੇ ਦੱਸਿਆ ਜੀ ਕਿ ਭਾਜਪਾ ਆਪਣੇ ਸਿਰ ਤੇ ਚੁਣਾਵ ਲੜੇਗੀ।
ਜੀ, ਮੈਂ ਜੀ।
ਭਾਜਪਾ ਅੱਜ ਆਪਣੇ ਪੈਰਾਂ ਤੇ ਖੜੀ ਹੈ। ਮੈਂ ਤੁਹਾਨੂੰ ਦੱਸਦਾ ਕਿ ਸਾਰੀਆਂ ਪਾਰਟੀਆਂ ਦਾ ਵੋਟ ਸ਼ੇਅਰ ਘਟਿਆ, ਜਿਹਦੇ ਵਿੱਚ ਆਮ ਆਦਮੀ ਲੋਕ ਸਭਾ 'ਚ ਉਹੀ ਚੁਣਾਵ ਹੋਇਆ ਨਾ ਅਥੈਂਟਿਕ, ਜਿਹੜਾ ਇਮਾਨਦਾਰ ਹੋਇਆ, ਜਿਹੜਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਨੇ ਕਰਾਇਆ, 26% ਵੋਟ ਸ਼ੇਅਰ ਰਹਿ ਗਿਆ ਆਮ ਆਦਮੀ ਪਾਰਟੀ ਦਾ, ਜਿਹਦੇ 94 ਐਮਐਲਏ ਨੇ। 26% ਵੋਟ ਸ਼ੇਅਰ ਰਹਿ ਗਿਆ ਕਾਂਗਰਸ ਦਾ, 13% ਵੋਟ ਸ਼ੇਅਰ ਰਹਿ ਗਿਆ ਅਕਾਲੀ ਦਲ ਦਾ, ਤੇ ਵਧਿਆ ਕਿਹਦਾ? ਭਾਰਤੀ ਜਨਤਾ ਪਾਰਟੀ ਦਾ, 8% ਤੋਂ 19%, ਔਰ ਨਿਰੰਤਰ ਵਧ ਰਿਹਾ। ਤੇ ਇਹੀ प्रत्यक्ष को प्रमाण की आवश्यकता क्या होती है? ਫਿਗਰਸ ਬੋਲ ਰਹੀਆਂ ਨੇ। Thank you very This is the last question.
Malik ਸਾਹਿਬ, ਜੇ ਗੱਲ ਕਰੀਏ
This is the last question, so.
CM Bhagwant Singh ਮਾਨ ਇਹ ਕਹਿ ਰਿਹਾ, ਪਹਿਲਾਂ ਵਾਲੀ ਸਰਕਾਰਾਂ 'ਚ ਲਾਲ ਬੱਤੀ ਵਾਲੀ ਗੱਡੀਆਂ 'ਚ ਨਸ਼ਾ ਵਿਕਦਾ ਸੀ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਭਗਵੰਤ ਮਾਨ ਜੀ ਦੀ ਸਰਕਾਰ ਵਿੱਚ ਘਰ ਘਰ ਨਸ਼ਾ ਪਹੁੰਚ ਰਿਹਾ, ਹੋਮ ਡਿਲੀਵਰੀ ਹੈ। ਔਰ ਸ਼ਰਾਬ ਦੇ ਵਿੱਚ ਜਿਹੜੇ ਕੇਜਰੀਵਾਲ ਜੀ ਨੇ, ਉਹ ਜੇਲ੍ਹਾਂ ਕੱਟਦੇ ਫਿਰਦੇ ਨੇ। ਔਰ ਕੇਜਰੀਵਾਲ ਜੀ ਨੇ ਤੇ ਲੇਡੀਜ਼ ਲਈ, ਮਹਿਲਾਵਾਂ ਲਈ, ਮਾਤਰ ਸ਼ਕਤੀ ਲਈ ਵੀ ਠੇਕੇ ਖੋਲ੍ਹਤੇ ਸੀ ਕਿ ਮਹਿਲਾਵਾਂ, ਕਸਰ ਇਹੀ ਰਹਿ ਗਈ ਸੀ, ਜੇ ਨਾ ਭਾਰਤੀ ਜਨਤਾ ਪਾਰਟੀ ਅੰਦੋਲਨ ਕਰਕੇ ਰੋਕਦੀ, ਉਹਨਾਂ ਨੇ ਸਕੂਲਾਂ 'ਚ ਵੀ ਠੇਕੇ ਖੋਲ੍ਹ ਦੇਣੇ ਸੀ ਕੇਜਰੀਵਾਲ ਨੇ। ਤੇ ਇਹ ਕੀ ਇਲਜ਼ਾਮ ਲਾਣਗੇ ਕਿਸੇ ਹੋਰ ਤੇ? ਧੰਨਵਾਦ।
ਓਕੇ।